ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਵਿਸ਼ਵਕਰਮਾ ਦੀ ਤੂੜੀ ਵਾਲੀ ਮਸ਼ੀਨ। ਮਾਡਲ ਹੈ ਜੀ ਦੋ ਹਜ਼ਾਰ ਪੰਜ। ਰੇਟ ਮੰਗਿਆ ਕਿਸਾਨ ਵੀਰ ਨੇ ਪਚਾਸੀ ਹਜ਼ਾਰ। ਏਰੀਆ ਜੀ ਕਕਰਾਲਾ, ਪਟਿਆਲਾ। ਵਿਸ਼ਵਕਰਮਾ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ ਜੀ। ਮਾਡਲ ਹੈ ਜੀ ਦੋ ਹਜ਼ਾਰ ਪੰਜ। ਰੇਟ ਮੰਗਿਆ ਕਿਸਾਨ ਵੀਰ ਨੇ ਪਚਾਸੀ ਹਜ਼ਾਰ। ਏਰੀਆ ਜੀ ਕਕਰਾਲਾ, ਪਟਿਆਲਾ। ਕਿਸਾਨ ਵੀਰ ਦਾ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਗਿਆਰਾਂ ਪੱਚੀ ਤਿੰਨ ਸੌ ਬਾਨਵੇਂ, ਸਤਾਨਵੇਂ ਅੱਠ ਸੌ ਗਿਆਰਾਂ ਪੱਚੀ ਤਿੰਨ ਸੌ ਬਾਨਵੇਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ ਜੀ। ਐਡ ਕਰਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ K S A ਤੂੜੀ ਵਾਲਾ ਰੀਪਰ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਤੇਰਾਂ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਪੰਤਾਲੀ ਹਜ਼ਾਰ। ਟਾਇਰ ਪਚਾਸੀ ਪੈਸੇ ਪਏ ਹੈ ਜੀ। ਏਰੀਆ ਕਿਸਾਨ ਵੀਰ ਦਾ ਸ਼ੇਰਖਾਂ ਵਾਲਾ, ਫਿਰੋਜ਼ਪੁਰ। K S A ਤੂੜੀ ਵਾਲਾ ਰੀਪਰ ਵਿਕਾਊ ਹੈ ਜੀ। ਮਾਡਲ ਦੋ ਹਜ਼ਾਰ ਤੇਰਾਂ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਤਾਲੀ ਹਜ਼ਾਰ। ਟਾਇਰ ਪਚਾਸੀ ਪੈਸੇ ਪਏ ਹੈ। ਏਰੀਆ ਜੀ ਸ਼ੇਰਖਾਂ ਵਾਲਾ, ਫਿਰੋਜ਼ਪੁਰ। ਕਿਸ ਲੋਕਲ ਚੱਲੀ ਹੋਈ ਹੈ, ਲੋਕਲ ਚੱਲਿਆ ਹੋਇਆ ਚੱਲਿਆ, ਪੂਰਾ ਸਾਫ ਰੀਪਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਚੌਂਹਠ ਬਾਹਠ ਨੌ ਸੌ ਤੇਤੀ, ਛਿਆਨਵੇਂ ਚਾਰ ਸੌ ਚੌਂਹਠ ਬਾਹਠ ਨੌ ਸੌ ਤੇਤੀ। ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਰੀਪਰ ਖਰੀਦ ਸਕਦੇ ਹੋ ਜੀ। ਅੱਗੇ ਜੀ ਨਾਰਥ ਐਗਰੋ ਰੀਪਰ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਚੌਦਾਂ। ਰੇਟ ਮੰਗਿਆ ਕਿਸਾਨ ਵੀਰ ਨੇ ਅਠਾਸੀ ਹਜ਼ਾਰ। ਏਰੀਆ ਜੀ ਮੈਸਰਖਾਨਾ, ਬਠਿੰਡਾ। ਨਾਰਥ ਐਗਰੋ ਰੀਪਰ ਵਿਕਾਊ ਹੈ ਜੀ। ਮਾਡਲ ਦੋ ਹਜ਼ਾਰ ਚੌਦਾਂ। ਰੇਟ ਮੰਗੇ ਕਿਸਾਨ ਵੀਰ ਨੇ ਜੀ ਅਠਾਸੀ ਹਜ਼ਾਰ। ਏਰੀਆ ਜੀ ਮੈਸਰਖਾਨਾ, ਬਠਿੰਡਾ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਅੱਠ ਸੌ ਅਠਾਸੀ ਤੀਹ ਚਾਰ ਸੌ ਚੁਰਾਸੀ, ਅਠਾਨਵੇਂ ਅੱਠ ਸੌ ਅਠਾਸੀ ਤੀਹ ਚਾਰ ਸੌ ਚੁਰਾਸੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਰੀਪਰ ਖਰੀਦ ਸਕਦੇ ਹੋ ਜੀ। ਜੀ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ।
ਅੱਗੇ ਜੀ ਹੜੰਬਾ ਵਿਕਾਊ ਹੈ, ਰੇਟ ਹੈ ਜੀ ਅਠੱਤੀ ਹਜ਼ਾਰ। ਏਰੀਆ ਜੀ ਬਰਨਾਲਾ, ਟਾਇਰ ਚਾਲੀ ਪੈਸੇ ਪਏ ਹੈ, ਹੜੰਬਾ ਵਿਕਾਊ ਹੈ ਜੀ। ਰੇਟ ਮੰਗੇ ਕਿਸਾਨ ਵੀਰ ਨੇ ਅਠੱਤੀ ਹਜ਼ਾਰ। ਏਰੀਆ ਜੀ ਬਰਨਾਲਾ, ਟਾਇਰ ਚਾਲੀ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਤਰਤਾਲੀ ਬਿਆਲੀ ਸੱਤ ਸੌ ਚਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਇੱਕ ਇਹਨਾਂ ਦੀ ਮਸ਼ੀਨ ਵੀ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਦਸ, ਰੇਟ ਹੈ ਜੀ ਇੱਕ ਲੱਖ ਅੱਠ ਹਜ਼ਾਰ, ਟਾਇਰ ਸੱਠ ਪੈਸੇ ਪਏ ਆ। ਏਰੀਆ ਜੀ ਬਰਨਾਲਾ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਸੱਤ ਸੌ ਚਾਲੀ, ਚੁਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਸੱਤ ਸੌ ਚਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ ਤੇ ਜਮਾ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ ਫੋਟੋਆਂ ਜਾਂ ਤੁਸੀਂ ਵੀਡੀਓ ਭੇਜ ਸਕਦੇ ਹੋ ਜੀ। ਅੱਗੇ ਜੀ ਸਵੈਨ ਦਾ ਰੂਟਾਵੀਟਰ ਵਿਕਾਊ ਹੈ, ਏਰੀਆ ਜੀ ਮੁਕੇਰੀਆਂ, ਰੇਟ ਮੰਗੇ ਕਿਸਾਨ ਵੀਰ ਨੇ ਪਚਵੰਜਾ ਹਜ਼ਾਰ, ਨਵੇਂ ਬਲੇਡ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਸੀ ਪੰਜ ਸੌ ਉਣਾਨਵੇਂ ਸਤਾਰਾਂ ਇੱਕ ਸੌ ਬਹੱਤਰ, ਪਚਾਸੀ ਪੰਜ ਸੌ ਉਣਾਨਵੇਂ ਸਤਾਰਾਂ ਇੱਕ ਸੌ ਬਹੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ।